ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਿੱਕੀ ਦਾ ਸਫਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਦੇ 5 ਸਾਲ ਪਟਨਾ ਸਹਿ ਵਿੱਚ ਬਤਿਤ ਕੀਤੇ ਬਚਪਨ ਤੋਂ ਹੀ ਆਪ ਜੀ ਵਿੱਚ ਅਚਾਹੇ ਦੇਵੀ ਗੁਣ ਸਨ ਜੋ ਕਿ ਉਹਨਾਂ ਦੀ ਰੋਹਾਨੀ ਸਮਰੱਥਾ ਨੂੰ ਪ੍ਰਗਟ ਕਰਦੇ ਸਨ ਆਪ ਜੀ ਆਪਣੇ ਸਾਥੀਆਂ ਦੀਆਂ ਦੋ ਟੋਲੀਆਂ ਬਣਾ ਕੇ ਆਪ ਇੱਕ ਟੋਲੀ ਦੇ ਆਗੂ ਬਣ ਜਾਂਦੇ ਸਨ ਤੇ ਦੂਜੀ ਦਾ ਕਿਸੇ ਹੋਰ ਬੱਚੇ ਨੂੰ ਬਣਾ ਦਿੰਦੇ ਸਨ ਦੋਵੇਂ ਟੋਲੀਆਂ ਦਾ ਆਪਸ ਵਿੱਚ ਨਕਲੀ ਜੁੱਧ ਕਰਵਾਇਆ ਕਰਦੇ ਸਨ ਆਪ ਜੀ ਬਚਪਨ ਤੋਂ ਹੀ ਬੜੇ ਕਮਾਲ ਦੇ ਤੀਰਅੰਦਾਜ਼ ਸਨ ਤੇ ਆਪ ਜੀ ਦਾ ਨਿਸ਼ਾਨਾ ਹਮੇਸ਼ਾ ਟਿਕਾਣੇ ਤੇ ਲੱਗਦਾ ਸੀ ਤੇ ਬੜੀ ਦੂਰ ਤੱਕ ਚਲਦਾ ਸੀ ਪਾਲ ਗੋਬਿੰਦ ਰਾਏ ਜੀ ਆਪਣੇ ਹਾਨੀਆਂ ਦੇ ਆਗੂ ਸਨ ਤੇ ਸਾਰੇ ਬੱਚੇ ਉਹਨਾਂ ਦੀ ਕਈ ਹਰ ਗੱਲ ਮੰਨਿਆ ਕਰਦੇ ਸਨ ਆਪ ਜੀ ਆਪਣੇ ਹਾਨੀਆਂ ਨੂੰ ਹਮੇਸ਼ਾ ਡਿਡਰਤਾ ਦਾ ਸਬਕ ਸਿਖਾਇਆ ਕਰਦੇ ਸਨ ਇੱਕ ਵਾਰ ਉੱਥੋਂ ਦੀ ਪਟਨੇ ਦਾ ਨਵਾਬ ਲੰਘ ਰਿਹਾ ਸੀ ਜੋ ਕਿ ਬੜਾ ਚੁਲਮੀ ਤੇ ਬੇਈਮਾਨ ਸੀ ਅੱਗੇ-ਅੱਗੇ ਆ ਰਹੇ ਸਿਪਾਈਆਂ ਨੇ ਸਾਰੇ ਬੱਚਿਆਂ ਨੂੰ ਕਿਹਾ ਕਿ ਨਵਾਬ ਸਾਹਿਬ ਜਦੋਂ ਲੱਗੇ ਆਉਣ ਤਾਂ ਸਭ ਨੇ ਝੁੱਕ ਕੇ ਸਲਾਮ ਕਰਨੀ ਪਰ ਪਾਲ ਗੋਬਿੰਦ ਰਾਏ ਜੀ ਨੇ ਸਾਰੇ ਬੱਚਿਆਂ ਨੂੰ ਕਿਹਾ ਕਿ ਇਹ ਬੇਈਮਾਨ ਹਾਕਮ ਹੈ ਤੇ ਸਤਕਾਰ ਦਾ ਹੱਕਦਾਰ ਨਹੀਂ ਹੈ ਇਸ ਲਈ ਜਦੋਂ ਉਹ ਲਾਗੇ ਆਵੇ ਤਾਂ ਸਾਰਿਆਂ ਇਸ ਨੂੰ ਮੂੰਹ ਚੜਾਉਣਾ ਤੇ ਫਿਰ ਉਈ ਉਈ ਕਰਕੇ ਭੱਜ ਜਾਣਾ ਬਾਲ ਗੋਬਿੰਦ ਰਾਏ ਜੀ ਦੇ ਹੁਕਮ ਅਨਸਾਰ ਸਾਰੇ ਬੱਚਿਆਂ ਨੇ ਇਸ ਤਰ੍ਹਾਂ ਹੀ ਕੀਤਾ ਨਵਾਬ ਦੇ ਲਾਗੇ ਆਉਂਦੇ ਸਾਰਿਆਂ ਨੇ ਉਸ ਨੂੰ ਮੂੰਹ ਚੜਾਇਆ ਤੇ ਫਿਰ ਉਈ ਉਈ ਕਰਕੇ ਉੱਥੋਂ ਭੱਜ ਗਏ ਬੱਚਿਆਂ ਦੀ ਇਹ ਨਿਡਰਤਾ ਦੇਖ ਕੇ ਉਹ ਨਵਾਬ ਅਤੇ ਉਸ ਦੇ ਸਿਪਾਹੀ ਬੜੇ ਹੈਰਾਨ ਹੋਏ ਪਟਨਾ ਸਾਹਿਬ ਵਿਖੇ ਗੰਗਾ ਨਦੀ ਦੇ ਕਿਨਾਰੇ ਸ਼ਿਫਤਤ ਨਾਮ ਦਾ ਇੱਕ ਪੰਡਿਤ ਰਹਿੰਦਾ ਸੀ ਜੋ ਕਿ ਵਿਸ਼ਨੂੰ ਜੀ ਦਾ ਪੁਜਾਰੀ ਸੀ ਤੇ ਉੱਚੀ ਆਤਮਿਕ ਬਸਤਾ ਦਾ ਮਾਲਿਕ ਸੀ ਉਸ ਪੰਡਤ ਨੇ ਬਾਲ ਗੋਬਿੰਦ ਰਾਏ ਜੀ ਦੀ ਇਲਾਹੀ ਸਮਰੱਥਾ ਨੂੰ ਪਹਿਚਾਨ ਲਿਆ ਤੇ ਮਨ ਹੀ ਮਨ ਤਮੰਨਾ ਕੀਤੀ ਕਿ ਬਾਲ ਗੋਬਿੰਦ ਰਾਏ ਜੀ ਉਸ ਨੁਸ਼ਰੀ ਕ੍ਰਿਸ਼ਨ ਜੀ ਤੇ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇ ਕੇ ਨਿਹਾਲ ਕਰਨ ਬਾਲ ਪ੍ਰੀਤਮ ਜੀ ਵੀ ਉਸ ਦੀ ਭਾਵਨਾ ਨੂੰ ਸਮਝ ਗਏ ਉਸ ਨੂੰ ਸ਼੍ਰੀ ਕ੍ਰਿਸ਼ਨ ਜੀ ਤੇ ਸ਼੍ਰੀ ਰਾਮ ਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇ ਕੇ ਨਿਹਾਲ ਕੀਤਾ ਇਸ ਤਰ੍ਹਾਂ ਪੰਡੇ ਜੀ ਪਾਲ ਗੋਬਿੰਦ ਰਾਏ ਜੀ ਦੇ ਪੱਕੇ ਸ਼ਰਧਾਲੂ ਬਣ ਗਏ ਤੇ ਉਹਨਾਂ ਨੂੰ ਪਾਲਾ ਪ੍ਰੀਤਮ ਕਹਿ ਕੇ ਸੰਬੋਧਨ ਕਰਿਆ ਕਰਦੇ ਸਨ ਗੋਪਿੰਦ ਗੋਪਿੰਦ ਦੀ ਸੱਤ ਫੈਲ ਗਈ ਪਾਲਾਂ ਦੀ ਸੇਨਾ ਨੇ ਰੱਦੇ ਵਿੱਚ ਵੜ ਕੇ ਪਾਣੀ ਦੇ ਹੰਢੇ ਚੱਲੇ ਬਾਰੇ ਦੇ ਕਿਨਾਰੇ ਬੱਠੇ ਸਮੱਤੀ ਵਾਲੇ ਸਾਰੇ ਪੱਜ ਗਏ ਉਹ ਜੋ ਆਦਮੀ ਸੂਰਜਵਲ ਖੜਾ ਤੱਕ ਰਿਆ ਸੀ ਰੋਕੀ ਸੀ ਸਾਰੀ ਦੇ ਉਸੇ ਫਟ ਚੁੱਕੀ ਸੀ ਲੋਕ ਕਿਸ ਨੂੰ ਕੋੜੀ ਜਾਣਦੇ ਸਨ ਉਸ ਰੋਲੇ ਵਿੱਚ ਜੋ ਪਾਲਾਂ ਮਚਾ ਰੱਖਿਆ ਸੀ ਸਾਹਮਣੇ ਬਾਲਕ ਨੇ ੱੱਕਾ ਮਾਰ ਕੇ ਉਸ ਆਦਮੀ ਦੇ ਵਿੱਚ ਛੁੱਟ ਦਿੱਤਾ ਸਾਰਾ ਭਿੱਜ ਗਿਆ ਨਾਤਾ ਗਿਆ ਰੋ ਚਾੜੇ ਰੋ ਵਿੱਚ ਉਹ ਭਰ ਰਿਹਾ ਸੀ ਭਰਿਆ ਪਿੱਤਾ ਗੁੱਸੇ ਵਿੱਚ ਬਾਹਰ ਨਿਕਲਿਆ ਕੇ ਬਾਲਕਨ ਫੜਾ ਪਰ ਕੀ ਦੇਖ ਕੇ ਸਰੀਰ ਵਿੱਚ ਜੋ ਸਾੜ ਪੈਂਦਾ ਤੇ ਪੀੜ ਹੁੰਦੀ ਸੀ ਹਟ ਗਈ ਹੈ ਠੰਡ ਠੰਡ ਪੈ ਰਹੀ ਹੈ ਜਦ ਪਿੰਡੇ ਨੂੰ ਤੱਕੇ ਤਾਂ ਸਾਰਾ ਨਵਾਂ ਨਰੋਇਆ ਹੋ ਗਿਆ ਫਿਰ ਤਾਂ ਸਮਝ ਗਿਆ ਕਿ ਸੱਥਰੇ ਬਾਲ ਦੀ ਕਰਾਮਾਤ ਹੈ ਫਿਰ ਤਾਂ ਫੜਨ ਦੀ ਤਾਂ ਪੈਰੀ ਪੈ ਗਿਆ ਆਖੇ ਗੋਬਿੰਦੂ ਸੱਚਮੁੱਚ ਗੋਬਿੰਦ ਹੈ ਤੂੰ ਗੋਬਿੰਦ ਤੂੰ ਗੋਬਿੰਦ ਤੂੰ ਗੋਬਿੰਦ ਕਰਦਾ ਬੇਸੁਰਤ ਜਾ ਹੋ ਗਿਆ ਸ਼ਿਵਦਤ ਪੰਡਿਤ ਇਹ ਕੌਤਕ ਦੇਖ ਰਿਹਾ ਸੀ राजी हो गया है तो पूरी तसली हो गई दिलो अमन्ना हो गया जो कुछ भी मैं सवेरे समाधा से यह बालका रब की जोत विचो आया है यह धरती के लोगों के दुख दूर है। है। एन्नी ताकत एनी शक्ति किस हो सकती है ਕਿ ਇਸ ਤਰ੍ਹਾਂ ਰੋਗੀ ਰਾਜ਼ੀ ਕਰ ਦੇਵੇ ਸ਼ਿਵਦਤ ਵੀ ਉੱਠ ਕੇ ਪੈਰਾਂ ਨੂੰ ਚੰਬੜ ਗਿਆ ਆਖੇ ਗੋਬਿੰਦ ਗੋਬਿੰਦ ਤੂੰ ਗੋਬਿੰਦ ਤੂੰ ਸਖਿਆਤ ਗੋਬਿੰਦ ਹੈ ਅੱਜ ਤੋਂ ਸ਼ਿਵਦਤ ਨੂੰ ਪਿਆਰ ਪੈ ਗਿਆ ਸਾਹਿਬ ਜادہ ਜੀ ਇਸ ਘਾਟ ਤੇ ਆ ਕੇ ਇਸ ਨੂੰ ਮਿਲਿਆ ਕਰਦੇ ਸਨ ਤੇ ਇਸ ਨਾਲ ਜਦ ਗੱਲਾਂ ਕਰਦੇ ਸਨ ਤਾਂ ਬਾਲਕੇ ਨਹੀਂ ਸੰਜਾਪਦੇ ਚੰਗੇ ਉੱਚੇ ਵਿਦਿਆ ਵਾਲੇ ਪੰਡਿਤ ਲੱਗਦੇ ਸਨ ਇਸ ਗੱਲ ਤੋਂ ਵੀ ਪੰਡਿਤ ਦੀ ਨੱਚਾ ਟਾਡੀ ਪੱਕੀ ਹੋ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ